ਦੇਖਣ ਵਾਲੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ। ਲੋ ਵੀ ਸੱਜਣ ਪਿਆਰਿਓ, ਆਪਣਾ ਜਾਂਚਿਆ ਪਰਖਿਆ ਤਰੀਕਾ ਪਿਛਲੇ ਦੋ ਤਿੰਨ ਸਾਲਾਂ ਦਾ ਮੱਕੀ ਨੂੰ ਰੇਹ ਪਾਉਣ ਲਈ। ਯੂਰੀਆ ਦੀ ਬੋਰੀ ਚੱਕੋ, ਖਾਲ 'ਚ ਸਿੱਟ ਦਿਓ। ਇੱਕ ਮੋਟਰ ਚਲਾਉਂਗੇ ਤਾਂ ਇੱਕ ਕਿੱਲੇ 'ਚ ਇੱਕ ਬੋਰੀ ਪੈ ਜੂ। ਜੇ ਆਪਾਂ ਦੋ ਮੋਟਰਾਂ ਦਾ ਪਾਣੀ ਖਾਲ ਵਿੱਚ ਦੀ ਲੰਘਾ ਦਿੰਦੇ ਆ, ਫੇਰ ਸੱਜਣੋ ਅੱਧੀ ਬੋਰੀ ਜਿਹੜੀ ਉਹ ਕਿੱਲੇ ਦੀ ਲਗਭਗ ਲਗਭਗ ਪੈ ਜਾਂਦੀ ਹੈ ਜਿਹੜੀ ਆਪਣੇ ਖੇਤ 'ਚ। ਤੁਹਾਡੇ ਖੇਤ ਦੀ ਮੈਂ ਕੋਈ ਗਰੰਟੀ ਨਹੀਂ ਲੈਂਦਾ, ਮੇਰੇ ਖੇਤ 'ਚ ਜਿਹੜਾ ਚੱਲਦਾ। ਤੇ ਇਸ ਤਰ੍ਹਾਂ ਦੇਖੋ ਵੀ ਇੱਥੇ ਜੇ ਆਪਣੀਆਂ ਪਾਈਪਾਂ ਦੱਬੀਆਂ ਹੋਈਆਂ, ਇੱਥੇ ਜੇ ਮੰਨ ਲਓ ਬੋਰੀ ਪਈ ਹੈਗੀ। ਇਹ ਵਿਧੀ ਵਰਤਣ ਦੇ ਫਾਇਦੇ ਸੱਜਣੋ ਬਹੁਤ ਹੈ। ਪਹਿਲਾਂ ਪਹਿਲਾਂ ਜੇ ਜਦੋਂ ਸਟਾਰਟਿੰਗ ਸਟਾਰਟਿੰਗ 'ਚ ਮੱਕੀ ਲਾਉਣ ਲੱਗੇ, ਉਦੋਂ ਅਸੀਂ ਵੀ ਡਰਦੇ ਹੁੰਦੇ ਸੀ ਯਾਰ ਵੀ ਐਂ ਕਿਵੇਂ ਲੋਟ ਆਊਗਾ। ਪਰ ਜਦੋਂ ਆਪਾਂ ਦੋ ਤਿੰਨ ਸਾਲ ਪਹਿਲਾਂ ਇਹ ਐਕਸਪੈਰੀਮੈਂਟ ਕਰਕੇ ਦੇਖਿਆ, ਇਹਦੇ ਰਿਜ਼ਲਟ ਆਪਾਂ ਨੂੰ ਜ਼ਿਆਦਾ ਮਿਲੇ। ਜੇ ਤਾਂ ਆਪਾਂ ਝੜੂੰਗੇ ਨਾਲ ਰੇਹ ਸਿੱਟਦੇ ਹਾਂ, ਉਹਦੇ ਨਾਲੋਂ ਇਸ ਤਰ੍ਹਾਂ ਜੇ ਆਪਾਂ ਰੇਹ ਪਾਉਂਦੇ ਹਾਂ ਨਾ, ਇਹਦੇ ਤੁਹਾਨੂੰ ਜ਼ਿਆਦਾ ਫਾਇਦੇ ਮਿਲਣਗੇ। ਪਹਿਲੀ ਗੱਲ ਤਾਂ ਮੱਕੀ ਦੀ ਗਰੋ ਵਧੀਆ ਹੁੰਦੀ ਹੈ। ਦੂਜੀ ਗੱਲ, ਜਦੋਂ ਆਪਾਂ ਝੜੂੰਗੇ ਨਾਲ ਸਿੱਟਦੇ ਹਾਂ, ਕਈ ਵਾਰੀ ਆਪਣੇ ਤੋਂ ਉੱਪਰ ਪੱਤਿਆਂ ਦੇ ਰੇਹ ਡਿੱਗੂ ਡਿੱਗੂ, ਜਦੋਂ ਡਿੱਗਦੀ ਹੈ ਤਾਂ ਪੱਤੇ ਮੱਚ ਜਾਂਦੇ ਆ ਬਾਈ। ਇੱਕ ਗਰਮੀ ਬਹੁਤ ਜ਼ਿਆਦਾ ਵਧੀ ਜਾਂਦੀ ਹੈ, ਸਾਰੇ ਬੰਦਿਆਂ ਨੂੰ ਪਤਾ, ਕੋਈ ਵੀ ਬੰਦਾ ਇਸ ਗੱਲ ਤੋਂ ਨਹੀਂ ਮੁੱਕਰ ਸਕਦਾ ਵੀ ਗਰਮੀ ਵਧੀ ਜਾਂਦੀ ਹੈ। ਇਸ ਤਰੀਕੇ ਨਾਲ ਰੇਹ ਪਾਓ ਤੇ ਵਧੀਆ ਰਿਜ਼ਲਟ ਰਹਿਣਗੇ। ਤੇ ਪਿਛਲੇ ਸਾਲ ਕਿਸਾਨ ਮੇਲੇ ਤੇ ਸਾਨੂੰ ਸੱਜਣ ਮਿਲੇ ਸੀਗੇ, ਗਲਤੀ ਮੇਰੀ ਇਹ ਰਹਿ ਗਈ ਮੈਂ ਉਹਨਾਂ ਦਾ ਮੋਬਾਇਲ ਨੰਬਰ ਨਹੀਂ ਲਿਆ। ਉਹ ਬੰਦੇ ਕਹਿੰਦੇ ਵੀ ਬਾਈ ਸਾਨੂੰ ਤਾਂ ਦੋ ਸਾਲ ਹੋ ਗਏ, ਅਸੀਂ ਝੋਨੇ 'ਚ ਵੀ ਰੇਹ ਹੈ ਜਿਹੜੀ ਯੂਰੀਆ ਉਹ ਖੋਰ ਕੇ ਹੀ ਪਾਉਣੇ ਆ। ਪਰ ਉਹਨਾਂ ਨੇ ਥੋੜ੍ਹਾ ਜਿਹਾ ਇਸ ਟੈਕਨੀਕ ਨੂੰ ਐਡਵਾਂਸ ਕਰਤਾ। ਐਡਵਾਂਸ ਉਹਨਾਂ ਨੇ ਕਿਵੇਂ ਕਰਤਾ? ਉਹ ਕਹਿੰਦੇ ਵੀ ਅਸੀਂ ਇੱਕ ਢੋਲ ਹੈ, ਉਹਨੂੰ ਭਰ ਕੇ ਉਹਦੇ ਤੇ ਇੱਕ ਛੋਟੀ ਜਿਹੀ ਟੂਟੀ ਲਾਈ ਹੋਈ ਹੈਗੀ ਤੇ ਕਿੱਲੇ ਕਿੱਲੇ ਦੇ ਪੂਰੇ ਫੀਤੇ ਨਾਲ ਮਿਣ ਕੇ ਅਸੀਂ ਕਿਆਰੇ ਪਾਉਣੇ ਆ ਝੋਨੇ ਦੇ। ਕਹਿੰਦੇ ਵੀ ਕਿਆਰੇ ਦੇ ਨੱਕੇ ਤੇ ਢੋਲ ਰੱਖ ਦਿੰਦੇ ਆ, ਪਾਣੀ ਦਾ ਭਰ ਦਿੰਦੇ ਆ। ਅੱਧੀ ਬੋਰੀ ਪਾਉਣੀ ਹੈ ਤਾਂ ਅੱਧੀ ਬੋਰੀ ਉਹਦੇ 'ਚ ਰੇਹ ਦੀ ਪਾ ਦਿੰਦੇ ਆ, ਪਾਣੀ ਦਾ ਫੁੱਲ ਭਰ ਦਿੰਦੇ ਆ ਘੋਲ ਕੇ ਉਹਨੂੰ। ਤੇ ਜਦੋਂ ਨੱਕੇ 'ਚ ਪਾਣੀ ਪੈਣ ਲੱਗ ਗਿਆ ਤੇ ਨਾਲ ਦੀ ਨਾਲ ਟੂਟੀ ਛੱਡ ਦਿੰਦੇ ਆ, ਅੱਧੀ ਬੋਰੀ ਪੈ ਜਾਂਦੀ ਇੱਕ ਕਿੱਲੇ ਦੀ ਬਾਈ। ਤੇ ਜੇ ਆਪਾਂ ਬੋਰੀ ਕਿੱਲੇ ਦੀ ਪਾਉਣੀ ਹੈ, ਫਿਰ ਅਸੀਂ ਬੋਰੀ ਰੇਹ ਦੀ ਉਹਦੇ 'ਚ ਪਾ ਕੇ ਪਾਣੀ ਦਾ ਭਰ ਦਿੰਦੇ ਹਾਂ, ਟੂਟੀ ਛੱਡ ਦਿੰਦੇ ਹਾਂ, ਫਿਰ ਬਈ ਬੋਰੀ ਰੇਹ ਦੀ ਪੈ ਜਾਂਦੀ। ਉਹ ਕਹਿੰਦੇ ਵੀ ਅਸੀਂ ਤਾਂ ਝੋਨੇ ਦੇ ਵਿੱਚ ਵੜ ਕੇ ਨਹੀਂ ਦੇਖਿਆ ਯੂਰੀਆ ਸਿੱਟਣ ਲਈ, ਇਸੇ ਤਕ ਤਕਨੀਕ ਨਾਲ ਹੀ ਅਸੀਂ ਪਾਈ ਜਾਂਦੇ। ਤੇ ਉਹ ਕਹਿੰਦੇ ਵੀ ਹੁਣ ਸਾਡਾ ਇਰਾਦਾ ਵੀ ਜਿੰਕ ਜਾਂ ਕੋਈ ਹੋਰ ਰੇਹਾਂ ਹੈਗੀਆਂ ਵੀ ਉਹ ਵੀ ਘੋਲ ਘੋਲ ਕੇ ਐਂ ਪਾਇਆ ਕਰਾਂਗੇ, ਵੀ ਵਿੱਚ ਨਹੀਂ ਵੜਿਆ ਕਰਦੇ। ਸਾਨੂੰ ਕਹਿੰਦੇ ਵੀ ਪੂਰਾ ਨਜ਼ਾਰਾ ਵੱਝਿਆ ਪਿਆ ਹੈਗਾ ਉਹ ਢੰਗ ਨਾਲ। ਇਸ ਟੈਕਨੀਕ ਨਾਲੋਂ ਢੋਲ ਵਾਲੀ ਟੈਕਨੀਕ ਜ਼ਿਆਦਾ ਐਡਵਾਂਸ ਹੈ, ਜ਼ਿਆਦਾ ਵਧੀਆ। ਇਹਦਾ ਫਾਇਦਾ ਉਹਦਾ ਕੀ ਹੈ ਜੇ ਆਪਾਂ ਗੱਲ ਕਰ ਲਈਏ, ਜਿਵੇਂ ਹੁਣ ਮੰਨ ਲਓ ਵੀ ਆਪਣੀ ਮੋਟਰ ਚੱਲੀ ਜਾਂਦੀ ਆ, ਪਾਈਪਾਂ ਵਿੱਚ ਦੀ ਪਾਣੀ ਨਿਕਲੀ ਜਾਂਦਾ, ਯੂਰੀਆ ਖੁਰ ਖੁਰ ਕੇ ਖੁਰ ਖੁਰ ਕੇ ਮੱਕੀ ਦੇ ਵਿੱਚ ਜਾਈ ਜਾਂਦੀ ਆ ਖਾਲ ਰਾਹੀਂ। ਤੇ ਜੇ ਹੁਣ ਲਾਈਟ ਉੱਡ ਜਾਂਦੀ ਹੈ ਮੰਨ ਲਓ, ਤਾਂ ਇਹ ਗੱਟਾ ਇੱਥੇ ਹੀ ਖੁਰ ਜੂਗਾ ਪਾਣੀ 'ਚ ਪਿਆ ਪਿਆ। ਪਰ ਜੇਕਰ ਆਪਣਾ ਢੋਲ 'ਚ ਯੂਰੀਆ ਪਾ ਕੇ ਟੂਟੀ ਛੱਡੀ ਹੋਈ ਹੈ, ਤਾਂ ਜਦੋਂ ਆਪਣੀ ਲਾਈਟ ਉੱਡ ਗਈ ਮੰਨ ਲਓ, ਤਾਂ ਆਪਾਂ ਉਹਦੀ ਟੂਟੀ ਬੰਦ ਕਰ ਦਿਓ। ਜਦੋਂ ਲਾਈਟ ਆ ਜਾਂਦੀ ਹੈ ਤਾਂ ਫਿਰ ਦੁਬਾਰਾ ਟੂਟੀ ਛੱਡ ਦਿਓ। ਇਹਦੇ ਨਾਲ ਆਪਣੀ ਯੂਰੀਆ ਵੇਸਟ ਹੈ ਜਿਹੜੀ ਉਹ ਘੱਟ ਹੁੰਦੀ ਹੈ। ਇਸ ਟੈਕਨੀਕ ਨਾਲੋਂ ਢੋਲ ਵਾਲੀ ਟੈਕਨੀਕ ਹੈ ਜਿਹੜੀ ਉਹ ਜ਼ਿਆਦਾ ਬੈਟਰ ਹੈ। ਆਪਾਂ ਸਿਰਫ ਤੇ ਸਿਰਫ ਮੱਕੀ ਨੂੰ ਪਾਣੀ ਲਾਉਣ ਵਾਸਤੇ, ਮੱਕੀ 'ਚ ਖਾਦ ਪਾਉਣ ਵਾਸਤੇ ਇਹ ਟੈਕਨੀਕ ਦਾ ਇਸਤੇਮਾਲ ਕੀਤਾ, ਕਣਕ ਜਾਂ ਝੋਨੇ 'ਚ ਆਪਾਂ ਨਹੀਂ ਕਰਿਆ।
ਕਣਕ ਤੇ ਝੋਨੇ 'ਚ ਵੀ ਇਹ ਟੈਕਨੀਕ ਦੀ ਵਰਤੋਂ ਕਰਨ ਲੱਗ ਗਏ ਆ। ਬਾਕੀ ਮਿੱਤਰੋ, ਤੁਸੀਂ ਵੀ ਜ਼ਰੂਰ ਦੱਸਿਓ ਵੀ ਤੁਸੀਂ ਮੱਕੀ 'ਚ ਰੇਹ ਆ ਜਿਹੜੀ ਉਹ ਕਿਹੜੇ ਤਰੀਕੇ ਨਾਲ ਪਾਉਂਦੇ ਹੋ। ਤੇ ਜਿਹੜੇ ਜਿਹੜੇ ਸੱਜਣ ਆਪਣੇ ਪੇਜ ਨਾਲ ਨਵੇਂ ਜੁੜੇ ਆ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਸੱਜਣੋ ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ, ਜਾਂ ਇਸ ਤੋਂ ਵੀ ਐਡਵਾਂਸ ਟੈਕਨੀਕ ਤੁਹਾਡੇ ਕੋਲੇ ਕੋਈ ਹੈਗੀ ਆ, ਜਾਂ ਤੁਹਾਨੂੰ ਇਸ ਟੈਕਨੀਕ ਦੇ ਕੋਈ ਨੁਕਸਾਨ ਲੱਗਦੇ ਤਾਂ ਜ਼ਰੂਰ ਦੱਸਿਆ ਕਰੋ। ਮੈਂ ਕੋਈ ਕਮੈਂਟ ਡਿਲੀਟ ਨਹੀਂ ਕਰਦਾ, ਚਾਹੇ ਕੋਈ ਮੈਨੂੰ ਗਾਲਾਂ ਕੱਢੀ ਜਾਂਦਾ, ਚਾਹੇ ਕੋਈ ਆਪਦਾ ਤਜਰਬਾ ਜਿਹੜਾ ਉਹ ਸ਼ੇਅਰ ਕਰੀ ਜਾਂਦਾ, ਹਰ ਬੰਦੇ ਨੂੰ ਖੁੱਲ੍ਹ ਹੈ ਪੂਰੀ, ਜੋ ਮਰਜ਼ੀ ਕਹਿ ਸਕਦਾ। ਧੰਨਵਾਦ ਮਿੱਤਰ ਪਿਆਰਿਓ। ਤੇ ਕਈ ਬੰਦੇ ਘਰੇ ਲੜ ਲੁੜ ਕੇ ਵੀ ਆਪਣੀਆਂ ਵੀਡੀਓ ਥੱਲੇ ਗੁੱਸਾ ਗਿੱਲਾ ਕੱਢਣ ਲੱਗ ਜਾਂਦੇ ਹੁੰਦੇ ਆ, ਉਹਨਾਂ ਨੂੰ ਵੀ ਕੋਈ ਨਹੀਂ, welcome ਹੈਗਾ। ਤੇ ਬਾਕੀ ਸੱਜਣੋ, ਇਸ ਖਾਲ ਤੋਂ ਹੁਣ ਅਸੀਂ ਵੀ ਬਹੁਤ ਕੰਮ ਲੈਣ ਲੱਗੇ ਵੀ ਹਲਦੀ ਵੀ ਲੋਕ ਲਾਈ ਜਾਂਦੇ ਖਾਲਾਂ ਤੇ, ਤੇ ਆਪਾਂ ਤਾਂ ਜ਼ਿਆਦਾ ਭਿੰਡੀ ਲਾਉਂਦੇ ਹੁੰਦੇ ਆ। ਆਹ ਦੇਖੋ ਵੀ ਪੂਰੀ ਬਣ ਕੇ ਤਿਆਰ ਹੈ, ਆਹ ਪਛੇਤੀ ਹੈ, ਇੱਥੋਂ ਤੱਕ ਮੰਨ ਲਓ ਵੀ ਗੇਤੀ ਲੱਗੀ ਹੋਈ ਸੀਗੀ। ਆਹ ਦੇਖੋ ਵੀ ਮਿੱਤਰ ਪਿਆਰਿਓ। ਬਾਕੀ ਸੱਜਣੋ, ਉਮੀਦ ਕਰਦੇ ਹਾਂ ਵੀ ਇੱਕ ਵਧੀਆ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੀ ਹੋਊਗੀ। ਜਿਹੜੇ ਜਿਹੜੇ ਸੱਜਣ ਆਪਣੇ ਪੇਜ ਨਾਲ ਨਵੇਂ ਜੁੜੇ ਆ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਮਿੱਤਰੋ, ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।